ਅਕਾਲ ਤਖਤ ਮਹਾਨ ਹੈ। ਸਿੱਖ ਕੌਮ ਕੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ। ਸਿੱਖ ਕੌਮ ਕੀ ਸ਼ਾਨ ਹੈ। ਬੋਲੇ ਸੋ ਨਿਹਾਲ। ਸੋ ਨਿਹਾਲ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ ਲੋਕ ਚਰਚਾ ਟੀਵੀ ਦੇ ਨਾਲ। ਮੈਂ ਹਾਂ ਧਰਮਜੀਤ ਸਿੰਘ ਸੁਰ ਸਿੰਘ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਲਈ ਗਠਿਤ ਕੀਤੀ ਗਈ ਸੀ ਸੱਤ ਮੈਂਬਰੀ ਕਮੇਟੀ, ਜਿਨ੍ਹਾਂ ਵਿੱਚੋਂ ਦੋ ਮੈਂਬਰ ਜਿਹੜੇ ਉਹ ਅਸਤੀਫੇ ਦੇ ਚੁੱਕੇ ਨੇ, ਜਦ ਕਿ ਪੰਜ ਮੈਂਬਰਾਂ ਵੱਲੋਂ ਅੱਜ ਤੋਂ ਭਰਤੀ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਭਰਤੀ ਮੁਹਿੰਮ ਲਈ ਹਲਕਾ ਖੇਮਕਰਨ ਤੋਂ ਦਲਜੀਤ ਸਿੰਘ ਗਿੱਲ, ਸੀਨੀਅਰ ਆਗੂ ਅਮਰਕੋਟ, ਉਹਨਾਂ ਵੱਲੋਂ ਅੱਜ ਇੱਕ ਕਾਫਲਾ ਲਿਜਾਇਆ ਜਾ ਰਿਹਾ ਹੈ ਤੇ ਉਹਨਾਂ ਵਿੱਚ ਇਸ ਭਰਤੀ ਪ੍ਰਤੀ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜਿਹੜੀ ਸੰਗਤ ਲੈ ਕੇ ਜਾ ਰਹੇ ਹੋ, ਕਿਸ ਸੰਬੰਧ ਵਿੱਚ ਜਾ ਰਹੇ ਹੋ?
ਅੱਜ ਜੀ ਵੈਸੇ ਤਾਂ ਸਾਰੇ ਲੋਕ ਹੀ ਜਾਣਦੇ ਆ ਅੱਜ ਦੇ ਦਿਨ ਬਾਰੇ, ਜਿਹੜੀ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਕਮੇਟੀ ਜਿਹੜੀ ਨਿਸ਼ਚਿਤ ਕੀਤੀ ਸੀ, ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ 18 ਤਰੀਕ ਨੂੰ ਭਰਤੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਦਾ ਜਿਹੜਾ ਆਗਾਜ਼ ਕਰਨਾ, ਉਹਦੇ 'ਚ ਅੱਜ ਅਸੀਂ ਸਾਰੇ ਸ਼ਾਮਲ ਹੋਣ ਜਾ ਰਹੇ ਹਾਂ।
ਜਿਵੇਂ ਤੁਸੀਂ ਅੱਜ 18 ਤਰੀਕ ਨੂੰ ਜਾ ਰਹੇ ਜੇ, ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਪਹਿਲਾਂ ਜਿਹੜੀ ਭਰਤੀ ਮੁਹਿੰਮ ਜਿਹੜੀ ਸ਼ੁਰੂਆਤ ਕੀਤੀ ਆ, ਉਹਨੂੰ ਕਿੱਦਾਂ ਫਿਰ ਦੇਖਦੇ ਜੀ ਤੁਸੀਂ?
ਵੇਖੋ, ਉਹ ਤਾਂ ਅਕਾਲ ਤਖਤ ਤੋਂ ਰਿਜੈਕਟ ਹੋ ਚੁੱਕੀ ਆ, ਕਿਉਂਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਜਦੋਂ ਪੰਜ ਮੈਂਬਰੀ, ਦੋ ਮੈਂਬਰ ਵਿੱਚੋਂ, ਸੱਤ ਮੈਂਬਰੀ ਕਮੇਟੀ ਸੀ, ਦੋ ਮੈਂਬਰ ਵਿੱਚੋਂ ਅਸਤੀਫਾ ਦੇ ਗਏ ਸੀ ਔਰ ਪੰਜ ਮੈਂਬਰ ਰਹਿ ਗਏ ਸੀ। ਪੰਜ ਮੈਂਬਰਾਂ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਜ਼ੋਈ ਕੀਤੀ ਵੀ ਸਾਨੂੰ ਕੀ ਹੁਕਮ ਹੈ, ਤਾਂ ਉਦੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਇਹ ਉਹਨਾਂ ਨੂੰ ਆਦੇਸ਼ ਜਾਰੀ ਕੀਤਾ ਸੀ ਕਿ ਤੁਸੀਂ ਭਰਤੀ ਆਰੰਭ ਕਰੋ ਅਤੇ ਜਿਹੜੀ ਭਰਤੀ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਕੰਪਨੀ ਵੱਲੋਂ ਸ਼ੁਰੂ ਹੋਈ ਆ, ਉਹ ਅਸੀਂ ਨੈਗਲੈਕਟ ਕਰਦੇ ਹਾਂ ਕਿਉਂਕਿ ਉਹ ਅਕਾਲ ਤਖਤ ਦੇ ਹੁਕਮ ਆਦੇਸ਼ਾਂ ਮੁਤਾਬਕ ਨਹੀਂ ਹੋਈ। ਇਸ ਕਰਕੇ ਪੰਜ ਮੈਂਬਰੀ ਕਮੇਟੀ ਨੂੰ ਆਦੇਸ਼ ਜਾਰੀ ਕਰਕੇ ਇਹ ਅੱਜ ਦਾ ਜਿਹੜਾ ਆਗਾਜ਼ ਸ਼ੁਰੂ ਹੋ ਰਿਹਾ, ਇਹ ਅਕਾਲ ਤਖਤ ਵੱਲੋਂ ਹੋ ਰਿਹਾ।
ਸ਼੍ਰੋਮਣੀ ਅਕਾਲੀ ਦਲ ਦਾ ਇਹ ਕਹਿਣਾ ਵਾ ਵੀ ਜੇਕਰ ਅਕਾਲ ਤਖਤ ਸਾਹਿਬ ਦਾ ਨਾਂ ਲੈ ਕੇ ਭਰਤੀ ਕਰਦੇ ਆ ਤੇ ਸਾਨੂੰ ਜਿਹੜੀ ਚੋਣ ਕਮਿਸ਼ਨ ਵੱਲੋਂ ਮਾਨਤਾ ਨਹੀਂ ਮਿਲ ਸਕਦੀ, ਕਿਉਂਕਿ ਆਪਾਂ ਨਿਰੋਲ ਧਾਰਮਿਕ ਹੋ ਜਾਵਾਂਗੇ।
ਉਹ ਤਾਂ ਐਵੇਂ ਝੱਖ ਮਾਰਦੇ ਜੀ। ਸਾਨੂੰ ਪਹਿਲਾਂ, ਸਭ ਤੋਂ ਪਹਿਲਾਂ ਸਿੱਖ ਕੌਮ ਨੂੰ ਅਕਾਲ ਤਖਤ ਆ। ਇਹ ਇੱਕ ਪੰਥਕ ਪਾਰਟੀ ਬਣ ਜਾ ਰਹੀ ਆ। ਉਹਨਾਂ ਨੇ ਤਾਂ 96 ਦੇ ਵਿੱਚ ਪੰਜਾਬੀ ਪਾਰਟੀ ਬਣਾਤੀ ਸੀ, ਉਹ ਪੰਥਕ ਪਾਰਟੀ ਤਾਂ ਰਹੀ ਨਹੀਂ। ਉਹਨਾਂ ਪੰਥ ਦੀ ਅੱਜ ਤੱਕ ਗੱਲ ਹੀ ਨਹੀਂ ਕੀਤੀ ਕੋਈ ਵੀ, ਉਹ ਗਲਤੀਆਂ ਹੀ ਕੀਤੀਆਂ ਔਰ ਖੇਰੂ ਖੇਰੂ ਕਰਕੇ ਰੱਖਤਾ ਪੰਥ। ਅੱਜ ਜਿਹੜੀ ਭਰਤੀ ਹੋ ਰਹੀ ਆ, ਇਹ ਪੰਥਕ ਪਾਰਟੀ ਦੀ ਹੋ ਰਹੀ ਆ, ਇਹਨੂੰ ਕੋਈ ਚੈਲੰਜ ਨਹੀਂਗਾ, ਨਾ ਕਿਸੇ ਆਪਣੇ ਚੋਣ ਕਮਿਸ਼ਨ ਦਾ ਚੈਲੰਜ ਆ, ਨਾ ਕਿਸੇ ਦਾ ਕੋਈ ਚੈਲੰਜ ਨਹੀਂਗਾ, ਕਿਉਂਕਿ ਅਕਾਲੀ ਦਲ ਬਣਿਆ ਹੀ 1920 ਚ ਅਕਾਲ ਤਖਤ ਤੋਂ ਸੀ।
ਕੀ ਲੱਗਦਾ ਕਿ ਜਿਵੇਂ ਕਹਿ ਰਹੇ ਕਿ ਉਹ ਲੱਖਾਂ ਜਿਹੜੇ ਲੋਕ ਆ ਸਾਡੇ ਨਾਲ ਜੁੜ ਚੁੱਕੇ ਆ, ਸਾਡੀ ਭਰਤੀ ਮੁਹਿੰਮ ਦੇ ਵਿੱਚ ਜਿਹੜੇ ਆ ਉਹ ਦਾਖਲ ਹੋ ਚੁੱਕੇ ਆ, ਫਿਰ ਉਹ ਕੌਣ ਲੋਕ ਆ?
ਉਹ ਤਾਂ ਜਾਅਲੀ ਸਾਰੇ ਫਰਜ਼ੀ ਉਹਨਾਂ ਨੇ ਘਰੇ ਬਹਿ ਬਹਿ ਕੇ ਲਿਸਟਾਂ ਵੇਖ ਕੇ ਭਰਤੀ ਕੀਤੀ ਆ, ਉਹ ਭਰਤੀ ਜੈਨੂਅਨ ਥੋੜ੍ਹੀ ਹੈ। ਜੈਨੂਅਨ ਭਰਤੀ ਹੁਣ ਹੋਣ ਜਾ ਰਹੀ ਆ। ਬਹੁਤ ਸਾਰੇ ਟੈਲੀਫੋਨ ਨੰਬਰ ਜਿਹੜਾ ਦਿੱਤਾ ਗਿਆ ਪੰਜ ਮੈਂਬਰੀ ਕਮੇਟੀ ਵੱਲੋਂ, ਉਹਦੇ ਤੇ ਬਹੁਤ ਜ਼ਿਆਦਾ ਕਾਲਾਂ ਆ ਚੁੱਕੀਆਂ ਮੈਂਬਰਸ਼ਿਪ ਲੈਣ ਲਈ ਔਰ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ, ਖੁਸ਼ੀ ਪਾਈ ਜਾ ਰਹੀ ਹੈ।
ਅਕਾਲੀ ਦਲ ਨਾ ਪਹਿਲਾਂ ਵੀ ਬੜੇ ਬਣ ਚੁੱਕੇ ਆ ਤੇ ਲੋਕ ਦੁਚਿੱਤੀ ਦੇ ਵਿੱਚ ਨੇ ਕਿ ਅਸੀਂ ਪੰਥਕ ਪਾਰਟੀ ਮੰਨੀਏ ਕਿਹਨੂੰ ਤੇ ਸ਼੍ਰੋਮਣੀ ਅਕਾਲੀ ਦਲ ਅਸਲੀ ਹੈ ਕਿਹੜਾ?
ਇਹ ਹੁਣ ਨਿਤਾਰਾ ਹੋਣਾ ਜੀ। ਇਹ ਜਿਹੜੇ ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਜਾਰੀ ਹੋ ਕੇ ਆਈ ਆ, ਹੋਂਦ ਦੇ ਵਿੱਚ ਆਈ ਆ, ਇਹਨਾਂ ਨੇ ਸਾਰੇ ਪੰਥਕ ਜਥੇਬੰਦੀਆਂ ਔਰ ਜਿੰਨੇ ਵੀ ਸਮਾਜ ਸੇਵੀ ਜਥੇਬੰਦੀਆਂ, ਸਾਧੂ ਸੰਤ ਮਹਾਤਮਾ, ਜਿੰਨੇ ਅਕਾਲੀ ਦਲ ਨੇ ਸਾਰਿਆਂ ਨੂੰ ਸੱਦਾ ਦਿੱਤਾ ਔਰ ਕਿਹਾ, ਇਹ ਗੱਲ ਕਹੀ ਉਹਨਾਂ ਨੇ ਕਿ ਅਸੀਂ ਉਹਨਾਂ ਦੇ ਕੋਲ ਜਾ ਜਾ ਕੇ ਅਪਰੋਚ ਕਰਾਂਗੇ ਔਰ ਉਹਨਾਂ ਨੂੰ ਨਾਲ ਲੈ ਕੇ ਅਸੀਂ ਸਾਰਾ ਪੰਥ ਇਕੱਠਾ ਕਰਾਂਗੇ ਔਰ ਇਹ ਸਾਰੇ ਸਮੁੱਚੇ ਪੰਥ ਦੀ ਇਹ ਪਾਰਟੀ ਬਣੂਗੀ। ਇਹ ਜਿਹੜੇ ਅੱਗੇ ਜੋ ਹੋਇਆ ਉਹ ਤੁਹਾਡੇ ਸਾਹਮਣੇ ਹੀ ਆ। 2 ਤਰੀਕ ਦਾ ਜੋ ਹੁਕਮਨਾਮਾ ਹੈ, ਉਹਨੂੰ ਸਾਰੇ ਸੰਸਾਰ ਨੇ ਮੰਨਿਆ ਹੈ, ਉਹਦੇ ਤੇ ਸਾਰਿਆਂ ਨੇ ਪਹਿਰਾ ਦੇਣਾ।
ਗਿੱਲ ਸਾਹਿਬ, ਜਿਵੇਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਨੇ ਅਕਾਲ ਤਖਤ ਸਾਹਿਬ ਦੀ ਵਸੀਤ ਤੋਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ, ਇਹਨੂੰ ਲੋਕ ਨਕਾਰ ਚੁੱਕੇ ਨੇ, ਇਹਦੀ ਹੋਂਦ ਖਤਮ ਹੋ ਚੁੱਕੀ ਆ, ਉਹਨਾਂ ਨੇ ਉੱਥੋਂ ਅਕਾਲ ਤਖਤ ਸਾਹਿਬ ਦੀ ਵਸੀਤ ਤੋਂ ਕਿਹਾ। ਤੁਸੀਂ ਹੁਣ ਕੀ ਸਮਝਦੇ ਹੋ ਵੀ ਕਿਸ ਤਰ੍ਹਾਂ ਇਹ ਜਿਹੜਾ ਪੰਜਾਬ ਦੀ ਇੱਕ ਪੰਥਕ ਪਾਰਟੀ, ਸਾਰੇ ਚਾਹੁੰਦੇ ਆ ਕਿ ਸੂਬੇ ਦੀ ਇੱਕ ਪਾਰਟੀ ਇਹੋ ਜਿਹੀ ਹੋਣੀ ਚਾਹੀਦੀ ਆ ਜਿਹੜੇ ਸੂਬੇ ਦੇ ਹਿੱਤਾਂ ਦੀ ਗੱਲ ਕਰੇ, ਸੂਬੇ ਦੇ ਲੋਕਾਂ ਦੀ ਆਵਾਜ਼ ਬਣੇ। ਕਿਸ ਤਰ੍ਹਾਂ ਇਹ ਪਾਰਟੀ ਜਿਹੜੀ ਲੋਕਾਂ ਦੀ ਇੱਕ ਬਣ ਸਕਦੀ ਆ ਤੇ ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਵਿੱਚ ਇਕਜੁੱਟਤਾ ਹੋ ਸਕਦੀ ਹੈ, ਇੱਕ ਸੂਬੇ ਦੀ ਵਧੀਆ ਪਾਰਟੀ ਇੱਕ ਜਿਹੜੀ ਕਿ ਸੰਘਰਸ਼ ਕਰ ਸਕਦੀ?
ਵੇਖੋ ਜੀ, ਜਿਹੜਾ 2 ਤਰੀਕ, 2 ਦਸੰਬਰ ਦਾ ਫੈਸਲਾ ਹੋਇਆ ਨਾ ਫਸੀਲ ਤੋਂ, ਉਹ ਫੈਸਲਾ ਜਿਹੜੀ ਇਹਨਾਂ ਨੂੰ ਸਜ਼ਾ ਸੁਣਾਈ ਗਈ ਨਾ ਸੁਖਬੀਰ ਹੋਣਾਂ ਨੂੰ, ਉਹ ਬਹੁਤ ਘੱਟ ਸੀ ਸਜ਼ਾ। ਉਹਨੂੰ ਅਡਾਪਟ ਸਿਰਫ ਲੋਕਾਂ ਨੇ ਇਸ ਕਰਕੇ ਕੀਤਾ ਕਿ ਉਹਦੇ ਵਿੱਚ ਇੱਕ ਬਹੁਤ ਵੱਡਾ ਪੁਆਇੰਟ ਸੀ ਜਿਹੜਾ ਇਹਨੂੰ ਕਿਹਾ ਸੀ ਵੀ ਜਿਹੜੀ ਇਹ ਮੌਜੂਦਾ ਜਿਹੜੀ ਹੈਗੀ ਆ ਪਾਰਟੀ ਦੇ ਮੌਜੂਦਾ ਲੀਡਰਸ਼ਿਪ ਆ, ਇਹ ਆਪਣਾ ਨੈਤਿਕ ਅਧਿਕਾਰ ਜਿਹੜਾ ਹੈ ਗਵਾ ਚੁੱਕੀ ਆ। ਇਸ ਕਰਕੇ ਇਹ ਅਗਵਾਈ ਪੰਥਕ, ਜਿਹੜੇ ਪੰਥ ਨੂੰ ਅਗਵਾਈ ਕਰਨ ਦੇ ਇਹ ਲਾਇਕ ਨਹੀਂ ਰਹੇ। ਇਸ ਕਰਕੇ ਇਹਨਾਂ ਨੂੰ ਪਾਸੇ ਕਰਨ ਲਈ ਇਹ ਸੱਤ ਮੈਂਬਰੀ ਕਮੇਟੀ ਜਿਹੜੀ ਹੈ, ਨਿਰੋਲ ਜਿਹੜੇ ਵਧੀਆ ਬੰਦੇ ਸੀ ਨਾ, ਉਹ ਅਕਾਲ ਤਖਤ ਵੱਲੋਂ ਨਿਸ਼ਚਿਤ ਹੋਏ ਸਨ। ਉਹਨਾਂ ਚੋਂ ਦੋ ਜਿਹੜੇ ਸਿੰਘ ਆ, ਉਹ ਉਹਨਾਂ ਨੇ ਅਸਤੀਫਾ ਦਿੱਤਾ, ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਨੇ। ਇਸ ਕਰਕੇ ਪੰਜ ਮੈਂਬਰੀ ਕਮੇਟੀ ਜਿਹੜੀ ਸਟੈਂਡ ਕਰਦੀ ਆ, ਉਹਦੇ ਮੁਤਾਬਕ ਇਹ ਜਿਹੜੀ ਭਰਤੀ ਹੋਣ ਜਾ ਰਹੀ ਆ। ਔਰ ਜਿਹੜਾ ਤੁਸੀਂ ਮੇਰੇ ਤੇ ਕੁਐਸਚਨ ਕੀਤਾ ਹੈ ਵੀ ਇਹ ਕੀ ਕੁਐਸਚਨ ਕੀਤਾ ਸੀ?
ਇਹ
ਸੰਗਤ ਕਿਵੇਂ ਮਾਨਤਾ ਦੇਵੇਗੀ?
ਇਹ ਇਕਜੁੱਟਤਾ ਕਿਵੇਂ ਹੋ ਸਕਦੀ ਆ ਸੂਬੇ ਦੇ ਹਿੱਤਾਂ ਦੀ, ਸੂਬੇ ਦੇ ਹਿੱਤਾਂ ਦੀ ਆਵਾਜ਼ ਕਿਵੇਂ ਬਣ ਸਕਦੀ?
ਉਹਨਾਂ ਨੇ ਵੇਖੋ, ਉੱਥੋਂ ਇੱਕ ਹੁਕਮ ਜਾਂ ਆਦੇਸ਼ ਜਾਰੀ ਹੋਇਆ ਸੀ ਕਿ ਜਿਹੜੇ ਬਾਗੀ ਤੇ ਦਾਗੀ, ਦੋਵੇਂ ਹੀ ਇਹ ਆਪਣਾ ਜਿਹੜਾ ਆਧਾਰ ਆ, ਇਹ ਗਵਾ ਚੁੱਕੇ ਆ, ਨੈਤਿਕ ਆਧਾਰ ਗਵਾ ਚੁੱਕੇ ਆ। ਇਸ ਲਈ ਜਿਹੜੀ ਇਹ ਪੰਜ ਮੈਂਬਰੀ ਕਮੇਟੀ ਆ ਨਾ, ਇਹ ਇਹਨਾਂ ਨੇ ਨਿਰੋਲ ਜਿਹੜੀ ਨਵੀਂ ਲੀਡਰਸ਼ਿਪ ਆ ਨਾ, ਉਹਨੂੰ ਬੜ੍ਹਾਵਾ ਦੇਣਾ ਹੈ। ਇਸ ਕਰਕੇ ਹੀ ਸੰਗਤ ਦੇ ਵਿੱਚ ਉਤਸ਼ਾਹ ਆ। ਸੰਗਤ ਜਿਹੜੀ ਆ, ਉਹ ਉਡੀਕਣ ਡਈ ਆ। ਔਰ ਜਿਹੜੇ ਵੇਖੋ ਤੁਸੀਂ ਅੱਗੇ ਜਿੰਨੀਆਂ ਵੀ ਪਾਰਟੀਆਂ ਆ, ਉਹ ਫੇਲ ਹੋਈਆਂ ਹੈ। ਔਰ ਪੰਜਾਬ ਦੀ ਗੱਲ ਕਿਸੇ ਨੇ ਕੀਤੀ, ਪੰਜਾਬ ਦੇ ਅਧਿਕਾਰਾਂ ਦੀ ਗੱਲ ਕਿਸੇ ਨੇ ਕੀਤੀ, ਔਰ ਸਿੱਖਾਂ ਦੀ ਕਿਸੇ ਗੱਲ ਨਹੀਂ ਕੀਤੀ। ਸਾਡੇ ਬੰਦੀ ਸਿੱਖ ਕਿੰਨੇ ਚਿਰ ਤੋਂ ਅੰਦਰ ਨੇ, ਜਾਂ ਹੋਰ ਮਸਲੇ ਸਾਡੇ ਲਟਕਦੇ ਪਏ ਆ, ਸਾਡੇ ਗੁਰਦੁਆਰਿਆਂ ਤੇ ਅਟੈਕ ਬਾਹਰਲਿਆਂ ਤੇ ਹੋਇਆ, ਕਿੰਨੇ ਸਾਡੇ ਮਸਲੇ ਜਿਹੜੇ ਆ ਉਹ ਸਿੱਖਾਂ ਦੇ ਜਿਹੜੇ ਆ ਉਹ ਲਟਕਦੇ ਪਏ ਆ। ਅੰਮ੍ਰਿਤਪਾਲ ਸਿੰਘ ਵੇਖੋ ਤੁਸੀਂ ਕਿੰਨਾ ਚਿਰ ਡਿਬਰੂਗੜ੍ਹ ਰੱਖਿਆ, ਨਜਾਇਜ਼ ਰੱਖਿਆ। ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਸਿੱਖੀ ਦੀ ਗੱਲ ਕਰਦਾ, ਕੋਈ ਅੱਜ ਕੋਈ ਸਾਹਿਬ ਦੀ ਹੋਂਦ ਦੀ ਗੱਲ ਕਰਦਾ, ਉਹਨੂੰ ਫੜ ਕੇ ਅੰਦਰ ਤੁੰਨਿਆ ਜਾਂਦਾ ਹੈ। ਕਿਉਂਕਿ ਇਹਨਾਂ ਨੇ ਸਾਡੀ ਪਾਰਟੀ ਜਿਹੜੀ ਪੰਥਕ ਪਾਰਟੀ ਸੀ, ਉਹਨੂੰ ਖੋਰਾ ਲਾਇਆ ਬਾਦਲ ਕੰਪਨੀ ਨੇ। ਔਰ 25 ਸਾਲ, 30 ਸਾਲ ਲੱਗ ਹੋ ਗਏ ਇਹਨਾਂ ਨੂੰ ਜਿਹੜਾ ਇਹ ਖੋਰਾ ਲਾਉਂਦਿਆਂ ਨੂੰ, ਔਰ ਇਹਨਾਂ ਨੇ ਖੇਰੂ ਖੇਰੂ ਸਾਡੇ ਪੰਥ ਨੂੰ ਕਰਕੇ ਰੱਖ ਦਿੱਤਾ। ਹੁਣ ਪੰਥ ਚਾਹੁੰਦਾ ਹੈ ਕਿ ਇੱਕ ਪਲੇਟਫਾਰਮ ਤੇ ਅਸੀਂ ਅਕਾਲ ਤਖਤ ਦੇ ਥੱਲੇ ਇਕੱਠੇ ਹੋਈਏ ਔਰ ਨਵੇਂ ਜਥੇਦਾਰ ਜਿਹੜੇ ਇਹਨਾਂ ਨੇ ਜਥੇਦਾਰਾਂ ਦੀ ਲਾਹਿਆ ਵੀ ਹੈ ਜਥੇਦਾਰਾਂ ਨੂੰ, ਉਹ ਵੀ ਬਹੁਤ ਗਲਤ ਫੈਸਲਾ ਕੀਤਾ। ਸਾਰੀ ਸੰਗਤ ਜਿਹੜੀ ਆ, ਉਹ ਸਾਰੇ ਹਿੰਦੁਸਤਾਨ ਦੀ, ਵਰਲਡ ਦੀ, ਦੁਨੀਆ ਦੇ ਜਿੰਨੇ ਸਿੱਖ ਵਸਦੇ ਆ, ਉਹਨਾਂ ਦੇ ਜਿਹੜੇ ਹਿਰਦੇ ਆ ਉਹ ਲੁੰਦਰੇ ਗਏ ਆ ਔਰ ਉਹ ਚਾਹੁੰਦੇ ਆ ਕਿ ਇਹ ਜਿਹੜਾ ਫੈਸਲਾ ਜਿਹੜਾ ਅੰਤਰਿਮ ਕਮੇਟੀ ਜਿਹੜੀ ਆ, ਇਹਨੂੰ ਵਾਪਸ ਲੈ ਕੇ ਪਹਿਲੇ ਜਿਹੜੇ ਸਿੰਘ ਸਾਹਿਬ ਸੀ, ਜਿਨ੍ਹਾਂ ਤਿੰਨਾਂ ਸਿੰਘ ਸਾਹਿਬ, ਪੰਜਾਂ ਸਿੰਘ ਸਾਹਿਬਾਨਾਂ ਨੇ ਜਿਹੜਾ ਫਸੀਲ ਤੋਂ ਫੈਸਲਾ ਕੀਤਾ ਸੀ, ਉਹੀ ਸਿੰਘ ਸਾਹਿਬ ਹੋਣੇ ਚਾਹੀਦੇ ਆ, ਤਾਂ ਕਿ ਇਹ ਜਿਹੜੇ ਉਹ ਫੈਸਲੇ ਸੀ ਉਹਨਾਂ ਨੂੰ ਲਗਾਤਾਰ ਲਾਗੂ ਕੀਤਾ ਜਾ ਸਕੇ ਔਰ ਉਹਨਾਂ ਦੇ ਨਾਲ ਉਹ ਖੜ ਸਕਣ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।